ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਅੱਜ ਇੱਥੇ ਰਾਮਗੜ੍ਹੀਆ ਭਵਨ ਚੰਡੀਗੜ੍ਹ ਵਿੱਚ, ਜਿੱਥੇ ਅੱਜ ਆਪਾਂ 2 ਫਰਵਰੀ ਨੂੰ 2026 14ਵੀਂ ਸਿੱਖ 100 ਪਾਵਰ ਲਿਸਟ ਦੀ ਰਿਲੀਜ਼ ਕਰ ਰਹੇ ਹਾਂ। ਤੇ ਤੁਹਾਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੀ ਆ ਵੀ ਹਰ ਸਾਲ ਆਪਾਂ 100 ਸ਼ਖਸੀਅਤਾਂ ਦਾ ਪਤਾ ਦਿੰਦੇ ਹਾਂ ਤੇ ਇਹ ਲਿਸਟ ਆਨਲਾਈਨ ਤਕਰੀਬਨ ਅੱਧੇ ਘੰਟੇ ਨੂੰ ਰਿਲੀਜ਼ ਹੋ ਜੂਗੀ। So the website is thesikh100.com. ਤੇ ਜੇ ਕਿਸੇ ਨੂੰ ਕੋਈ, if you have any questions or ਜੇ ਕਿਸੇ ਨੂੰ ਪਤਾ ਹੋਣਾ ਚਾਹੀਦਾ ਵੀ how we run the 100 selection process, ਜੋ ਵੀ ਕਿਸੇ ਨੇ ਕੋਈ ਪਤਾ ਲੈਣਾ ਹੋਵੇ, then ਆਪ ਹੁਣ ਸ਼ਾਮਲ ਆ, you can ask the questions.
ਇਹਦਾ ਕ੍ਰਾਈਟੇਰੀਆ ਕੀ ਰਹਿੰਦਾ ਜੀ?
ਦੇਖੋ, ਸਾਨੂੰ ਹਰ ਸਾਲ ਹਜ਼ਾਰਾਂ ਤੇ ਹਜ਼ਾਰ ਨੋਮੀਨੇਸ਼ਨ ਆਉਂਦੇ ਆ ਆਨਲਾਈਨ, ਤੇ ਜਦੋਂ ਨੋਮੀਨੇਸ਼ਨ ਆਉਂਦੇ ਆ, ਕਈ ਦਫਾ ਆਪ ਖੁਦ ਬੰਦੇ ਨੋਮੀਨੇਟ ਕਰਦੇ ਆ, ਨਹੀਂ ਤਾਂ ਕਈ ਦਫਾ ਕੋਈ ਫੈਨ ਹੁੰਦਾ, ਕਿਸੇ ਦੇ ਪਾਸੇ ਕੰਮ ਕਰਦੇ ਆ ਤੇ ਨੋਮੀਨੇਸ਼ਨ ਆ ਜਾਂਦੀ ਆ। 2 ਮਿੰਟ ਦੀ ਗੱਲ ਆ ਸਿਰਫ। ਤੁਸੀਂ ਜਾਣਾ on thesikh100.com, ਉੱਥੇ ਨੋਮੀਨੇਟ ਨਾਓ ਲਿਖਿਆ ਹੋਇਆ, ਉਹ ਫਾਰਮ ਭਰ ਕੇ, ਕੋਈ ਸ਼ਖਸੀਅਤ ਦਾ ਪਤਾ ਭਰ ਕੇ, ਫਿਰ ਮੇਰੀ ਟੀਮ ਜਾ ਕੇ ਰਿਸਰਚ ਕਰਦੀ ਆ ਵੀ ਜੋ ਲਿਖਿਆ ਹੈ ਠੀਕ ਆ, ਸਹੀ ਆ। ਫਿਰ ਸਾਡੇ ਕੋਲ ਹਰ ਸਾਲ ਇੱਕ ਪੈਨਲ ਹੁੰਦਾ, ਜਿਹੜੇ ਖੁਦ ਬੈਠ ਕੇ ਉਹ ਫਿਰ ਸੋਚਦੇ ਆ ਵੀ ਆਪਾਂ ਕਿਹਨੂੰ ਕਿਹਨੂੰ ਪੋਜੀਸ਼ਨ ਤੇ ਪਾਣੀ ਆ ਇਸ ਸਾਲ। ਸੋ ਜੇ ਕੋਈ ਅੱਜ ਨੋਮੀਨੇਸ਼ਨ ਪਾਉਂਦਾ, ਤਕਰੀਬਨ 2-3 ਸਾਲ ਲੱਗਦੇ ਆ ਨਾਮ ਆਉਣ ਲਈ, ਕਿਉਂਕਿ ਵੇਟਿੰਗ ਲਿਸਟ ਕਾਫੀ ਲੰਬੀ ਆ। ਸੋ ਹਰ ਸਾਲ 100 ਦੇ ਵਿੱਚੋਂ ਤੁਸੀਂ ਕਹਿ ਸਕਦੇ ਆ ਵੀ 10 15, 10 ਤੋਂ 15 ਬੰਦਾ ਨਵਾਂ ਆ ਜਾਂਦੇ ਆ ਹਰ ਸਾਲ, ਕਿਉਂਕਿ ਕਈ ਦਫਾ ਕੋਈ ਸ਼ਖਸੀਅਤ ਜੌਬ ਤੋਂ ਨਿਕਲ ਜਾਂਦਾ ਜਾਂ ਕੋਈ ਹੋਰ ਕੰਮ ਸ਼ੁਰੂ ਕਰ ਲੈਂਦੇ ਆ ਜਾਂ ਪੂਰੇ ਹੋ ਜਾਂਦੇ ਆ। ਸੋ ਫਿਰ ਜਗ੍ਹਾ ਬਣ ਜਾਂਦੀ ਆ, ਫਿਰ ਕਿਸੇ ਹੋਰ ਦਾ ਮੌਕਾ ਲੈਣ ਦੀ ਵੀ ਉਹਨਾਂ ਦਾ ਨਾਮ ਵੀ ਆਉਂਦਾ।
ਤੇ ਇਸ ਵਾਰੀ ਦਾ ਕੋਈ ਪ੍ਰਮੁੱਖ ਚਿਹਰੇ ਕੌਣ ਕੌਣ ਨਵੇਂ ਜਿਹੜੇ ਆਏ ਨੇ, ਉਹਨਾਂ ਦੇ ਨਾਮ ਦੱਸ ਦਿਓ।
ਸੋ ਦੇਖੋ, ਹੁਣ ਕਈ ਪੋਜੀਸ਼ਨ ਨਾ ਫਿਕਸ ਹੁੰਦੀਆਂ। ਹੁਣ ਜਦੋਂ ਆਪਾਂ ਲਿਸਟ ਸ਼ੁਰੂ ਕੀਤੀ ਸੀ 2012 ਵਿੱਚ, ਨੰਬਰ 1 ਤੇ ਸੀਗੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ, 2 ਨੰਬਰ ਤੇ ਸੀਗੇ ਮੋਂਟੇਕ ਸਿੰਘ ਆਹਲੂਵਾਲੀਆ, ਫਿਰ ਅਕਾਲ ਤਖਤ ਜਥੇਦਾਰ। ਤੇ ਉਹ ਲਿਸਟ ਬਹੁਤ ਚੱਲੀ, ਤਾਂ ਹੀ ਫਿਰ ਸਾਨੂੰ ਗਾਹਾਂ ਇਹ ਜ਼ਿਆਦਾ ਸ਼ਖਸੀਅਤਾਂ ਦਾ ਪਤਾ ਲੱਗ ਗਿਆ। 2013 ਤੋਂ ਲੈ ਕੇ ਅੱਜ ਤੱਕ ਨੰਬਰ 1 ਪੋਜੀਸ਼ਨ ਤੇ ਹੈਗੇ ਆ ਸੰਤ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਨੰਦੇੜ ਜੀ, ਹਜ਼ੂਰ ਸਾਹਿਬ ਵਾਲੇ। ਤੇ 2 ਨੰਬਰ ਵੀ ਹੁਣ ਮੈਨੂੰ ਲੱਗਦਾ ਫਿਕਸ ਹੀ ਆ, ਤੇ ਉਹ ਹੈਗੇ ਆ ਅਕਾਲ ਤਖਤ ਜਥੇਦਾਰ। ਹੁਣ ਇਹ ਵੀ ਨਿਊ ਐਂਟਰੀ ਹੈਗੀ ਆ ਇਸ ਸਾਲ, ਜਥੇਦਾਰ ਪ੍ਰਦੀਪ ਸਿੰਘ ਦੰਦ ਜੀ। ਤੇ 3 ਨੰਬਰ ਤੇ ਵੀ ਹੁਣ ਇਸ ਸਾਲ ਅਜੇਪਾਲ ਸਿੰਘ ਬੰਗਾ, ਵਰਲਡ ਬੈਂਕ ਦੇ CEO। ਤੇ ਚੌਥੀ ਪੋਜੀਸ਼ਨ ਤੇ ਇਹ ਵੀ ਫਿਕਸ ਹੀ ਹੁੰਦੀ ਆ, SGPC ਦੇ ਪ੍ਰਧਾਨ ਸਾਹਿਬ HS Dhami ਸਾਹਿਬ। ਤੇ ਪੰਜਵੀਂ ਪੋਜੀਸ਼ਨ ਤੇ ਹੈਗੇ ਆ, ਇਹ ਵੀ ਫਿਕਸ ਹੀ ਆ, CM of Punjab Bhagwant Mann. ਤੇ ਫਿਰ ਆ ਜਾਂਦੇ ਆ ਸੰਤ ਤੇ ਮਹਾਂਪੁਰਸ਼ ਜਥੇਬੰਦੀ, ਜਿਹਦੇ ਕੋਲ ਖਾਸ ਵਧੀਆ ਫੋਲੋਇੰਗ ਹੁੰਦੀ ਆ। ਤੇ ਉਸ ਤੋਂ ਬਾਅਦ ਜਿੰਨੇ ਵੀ ਮੰਤਰੀਆਂ ਹੁੰਦੀਆਂ, ਮੰਤਰੀ ਹੁੰਦੇ ਆ। ਸੋ ਇਸ ਸਾਲ ਵੈਸੇ ਦੇਖੋ ਲਿਸਟ ਦੇ ਵਿੱਚ ਸਿਰਫ ਦੋ ਹੀ ਆ, ਇੱਕ ਤਾਂ ਹਰਦੀਪ ਸਿੰਘ ਪੁਰੀ ਤੇ ਦੂਜੇ ਹੈਗੇ ਆ ਮਨਿੰਦਰ ਸਿੱਧੂ ਕੈਨੇਡਾ ਵਾਲੇ। ਨਹੀਂ ਤਾਂ ਪਿਛਲੇ ਸਾਲ ਜੇ ਤੁਸੀਂ ਦੇਖੋਗੇ, ਤਕਰੀਬਨ ਛੇ ਮੰਤਰੀ ਸੀਗੇ, ਹੈਂ। ਸੋ ਜਦੋਂ ਇਹੋ ਜਿਹਾ ਕੋਈ ਕੈਟਾਗਰੀ ਦੇ ਵਿੱਚ ਘਾਟਾ ਆ ਜਾਂਦਾ ਨਾ, ਇਹ ਵੀ ਦੁੱਖ ਲੱਗਦਾ ਵੀ ਹੁਣ ਕਿਉਂ ਸਿਰਫ ਦੋ ਰਹਿ ਗਏ, ਜਦੋਂ ਪਿਛਲੇ ਸਾਲ ਛੇ ਸੀਗੇ। ਪਰ ਦੂਜੇ ਪਾਸੇ ਤੁਸੀਂ ਦੇਖ ਲਓ, ਮੰਤਰੀਆਂ ਤੋਂ ਬਾਅਦ ਲਿਸਟ ਦੇ ਵਿੱਚ ਆਪਾਂ ਇਸ ਸਾਲ ਬੜੀ ਖੁਸ਼ੀ ਦੀ ਗੱਲ ਆ ਵੀ 10 ਬਿਲੀਅਨੇਅਰ ਲਿਸਟ ਦੇ ਵਿੱਚ ਆ, ਪਿਛਲੇ ਸਾਲ ਨੌ ਸੀਗੇ। ਹੁਣ ਤੁਸੀਂ ਸਾਰੇ ਵੈਸੇ ਮੀਡੀਆ ਦੇ ਵਿੱਚ ਹੈਗੇ ਆ, ਤੇ ਤੁਸੀਂ ਦੇਖਿਆ ਹੋਣਾ ਪਿਛਲੇ 2 ਵੀਕਾਂ ਤੋਂ ਇੱਕ ਰੀਲ ਚੱਲਦੀ ਸੀ, ਸਭ ਤੋਂ ਪੰਜ ਅਮੀਰ ਸਿੱਖ। ਮੈਨੂੰ ਇੰਨੇ ਫੋਨ ਆਏ, ਇੰਨੇ ਮੈਸੇਜ ਆਏ ਵੀ ਭਾਜੀ ਇਹ ਗਲਤ ਪਤਾ ਦਿੰਦੇ ਆ, ਉਹ ਵੀ ਬਹੁਤ ਚੱਲੀ ਹੈ, ਤੇ ਫੋਟੋਆਂ ਗਲਤ, ਨਾਮ ਵੀ ਗਲਤ। ਸੋ ਇਸ ਸਾਲ ਇਹ ਸਿਰਫ ਆਪਾਂ ਲਿਸਟ ਨਹੀਂ ਕਰ ਰਹੇ, ਆਪਾਂ ਇੱਕ ਪੂਰੀ ਨਵੀਂ ਵੈਬਸਾਈਟ ਬਣਾਈ ਹੋਈ ਆ। ਸੋ ਤੁਸੀਂ ਹੁਣ ਉਹ ਦੇਖੋਗੇ, ਪਹਿਲੀ ਪੇਜ ਤੇ ਮੈਂ ਖਾਸ ਇਹ ਰੀਲ ਕਰਕੇ ਹੁਣ ਮੈਨੂੰ ਪਾਉਣਾ ਪਿਆ, ਸਭ ਤੋਂ 10 ਜਿਹੜੇ ਅਮੀਰ ਸਿੱਖ ਆ ਦੁਨੀਆ ਦੇ। ਸੋ ਅੱਜ ਤੋਂ ਲੈ ਕੇ ਨਾ ਆਹ ਗਲਤੀ ਨਹੀਂ ਹੋਣੀ ਵੀ ਗਲਤ ਫੋਟੋਆਂ, ਗਲਤ ਪਤਾ ਹੈ। ਹੁਣ ਮੈਨੂੰ ਹਰ ਸਾਲ ਕੰਮ ਤਾਂ ਵਧਾਤਾ, ਪਰ ਦੇਖੋ ਹੁਣ ਹਰ ਸਾਲ ਉਹ ਵੀ ਹੁਣ ਛੋਟੀ ਜਿਹੀ ਲਿਸਟ ਹੈਗੀ ਆ ਅਮੀਰਾਂ ਸਿੱਖਾਂ ਦੀ 10, ਉਹ ਵੀ ਹੁਣ ਸਾਨੂੰ ਅਪਡੇਟ ਕਰਨੀ ਪੈਣੀ ਆ ਹਰ ਸਾਲ। ਸੋ ਮੈਂ ਕਹਿਣਾ ਜੇ ਮੈਂ ਇਹ ਵੀ ਬਹੁਤ ਵਾਰੀ ਕਿਹਾ ਹੋਇਆ ਵੀ ਜੇ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਨਾ, ਸਿਰਫ ਜੋ WhatsApp ਤੇ ਆਉਂਦਾ ਉਹ ਨਾ ਦੇਖਿਓ, ਥੋੜ੍ਹੀ ਰਿਸਰਚ ਕਰਕੇ, ਗੂਗਲ ਤਾਂ ਕਿਉਂ ਹੈਗਾ, ਤੁਸੀਂ ਰਿਸਰਚ ਕਰਕੇ ਤਾਂ ਫਿਰ ਤੁਸੀਂ ਫੋਰਵਰਡ ਕਰੋ, ਤਾਂ ਪੋਸਟ ਕਰੋ। ਸੋ ਹੁਣ ਤਾਂ ਕੋਈ ਬਹਾਨਾ ਹੈ ਨਹੀਂ, ਸਾਰਾ ਕੁਝ ਉੱਥੇ ਸਾਈਟ ਤੇ ਹੈਗਾ। ਤੇ ਸੋ ਬਿਲੀਅਨੇਅਰ ਤੋਂ ਬਾਅਦ ਲਿਸਟ ਦੇ ਵਿੱਚ ਫਿਰ ਆਪਾਂ ਮੀਡੀਆ ਦੇ ਜਿਹੜੇ ਹੈਗੇ ਆ ਵੱਡੇ ਵੱਡੇ, ਉਹਨਾਂ ਦਾ ਪਤਾ ਦਿੱਤਾ ਹੋਇਆ। ਸੋ ਇਹ ਤਕਰੀਬਨ